D B W ਤਿੰਨ ਸੌ ਸਤਾਈ ਦੀ ਅੱਜ ਚੌਥੀ ਵੀਡੀਓ ਹੈਗੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਪਹਿਲਾਂ ਵੀ ਵੀਡੀਓ ਪਾਈ ਤੇ ਜਦੋਂ ਪੰਜਾਹ ਪਚਵੰਜਾ ਦਿਨ ਦੀ ਕਿਸਮ ਸੀ ਉਦੋਂ ਵੀ ਵੀਡੀਓ ਬਣਾ ਕੇ ਪਾਈ, ਸੱਤਰ ਪਝੱਤਰ ਦਿਨ ਤੇ ਹੀ ਪਾਈ, ਅੱਸੀ ਪਚਾਸੀ ਦਿਨ ਤੇ ਹੀ ਪਾਈ। ਅੱਜ ਸੌ ਦਿਨ ਤੋਂ ਪਲੱਸ ਜਿਹੜੀ ਕਿਸਮ ਹੋ ਚੁੱਕੀ ਆ। ਅੱਜ ਤੇਰਾਂ ਫਰਵਰੀ ਆ ਤੇ ਕਣਕ ਦੀ ਕਿਸਮ ਜਿਹੜੀ ਆਪਣੀ ਇਹ ਜਮਾਂ ਕੰਪਲੀਟ ਨਸਾਰਾ ਜਿਹੜੀ ਵੈਰਾਈਟੀ ਇਹ ਲੈ ਗਈ। ਤੇ ਪਹਿਲਾਂ ਵੀ ਦੱਸਿਆ ਸੀ ਵੀ ਕਿੰਨੇ ਤਰੀਕ ਨੂੰ ਬੀਜੀ, ਕੀ ਖਾਦ ਖੁਰਾਕ ਪਾਈ, ਉਹਦੇ ਬਾਰੇ ਵੀ ਦੱਸਾਂਗੇ। ਤੁਸੀਂ ਵੀ ਦੱਸਣਾ ਤੁਹਾਡੇ ਕਿੰਨਾ ਕੁ ਇਸ ਸਾਲ ਏਰੀਆ D B W ਤਿੰਨ ਸੌ ਸਤਾਈ ਦਾ ਜਿਹੜਾ ਤੁਸੀਂ ਨੇ ਬੀਜਿਆ ਹੈਗਾ। ਕਿਸਮ ਬੜੀ ਵਧੀਆ, ਨਸਾਰਾ ਵੈਰਾਈਟੀ ਨੇ ਜਿਹੜਾ ਐਨ ਕੰਪਲੀਟ ਲੈਤਾ ਗਾ, ਕਿਉਂਕਿ ਇਸ ਵੈਰਾਈਟੀ ਦਾ ਕੱਦ ਦੇਖੋ ਮੀਡੀਅਮ ਹੈਗਾ ਤੇ ਪਰਲੀ ਸਾਈਡ D B W ਇੱਕ ਸੌ ਸਤਾਸੀ, ਸੌਰੀ, ਦੋ ਸੌ ਬਾਈ ਬੀਜੀ ਹੋਈ ਹੈਗੀ ਆ ਤੇ ਉਹਦੇ ਨਾਲੋਂ ਬਾਈ ਦੇ ਨਾਲੋਂ ਇਹਦਾ ਕੱਦ ਛੋਟਾ ਹੈਗਾ। ਘੱਟੋ ਘੱਟ ਇਹਦਾ ਕੱਦ ਅਠਾਨਵੇਂ ਸੌ ਸੈਂਟੀਮੀਟਰ ਜਾਂਦਾ ਹੈ ਤੇ ਛਿਆਨਵੇਂ ਸੌ ਤੋਂ ਲੈ ਕੇ ਅਠਾਨਵੇਂ ਸੌ ਸੈਂਟੀਮੀਟਰ ਤੱਕ ਕੱਦ ਜਾਂਦਾ। ਘੱਟ ਕੇ ਕੱਦ ਛਿਆਨਵੇਂ ਸੌ ਸੈਂਟੀਮੀਟਰ ਰਹਿ ਸਕਦਾ, ਵੱਧ ਕੇ ਕੱਦ ਅਠਾਨਵੇਂ ਸੌ ਸੈਂਟੀਮੀਟਰ ਰਹਿ ਸਕਦਾ, ਜਿਸ 'ਤੇ ਖਾਦ ਖੁਰਾਕ ਚੰਗੀ ਪਈ ਆ ਜਾਂ ਯੂਰੀਆ ਵਗੈਰਾ ਜ਼ਿਆਦਾ ਪਈ ਹੋਈ ਆ। ਦੂਸਰੀ ਸਾਈਡ D B W ਕਿਸਮ ਦੋ ਸੌ ਬਾਈ ਬੀਜੀ ਆ ਤੇ ਐਸਰੀ ਸਾਈਡ D B W ਤਿੰਨ ਸੌ ਸਤਾਈ ਚਾਰ ਏਕੜ ਬੀਜੇ ਹੋਇਆ। ਅੱਜ ਬਾਰਾਂ ਫਰਵਰੀ ਹੋ ਗਈ, ਇੱਕ ਨਵੰਬਰ ਦਾ ਵੀ ਵੀ ਆਰ ਹੈ। ਜ਼ੀਰੋ ਡਰਿੱਲ ਦੇ ਨਾਲ ਕਿਸਮ ਬੀਜੀ ਗਈ ਆ। ਬੜੇ ਸੋਸ਼ਲ ਮੀਡੀਆ ਤੇ ਬੜੇ ਕਿਸਾਨ ਭਰਾਵਾਂ ਨੇ ਕਿਹਾ ਵੀ ਕਿਸਾਨਾਂ ਨੇ ਬੜੀ ਭੇਡ ਚਾਲ ਕਰਕੇ D B W ਤਿੰਨ ਸੌ ਸਤਾਈ ਪਿੱਛੇ ਪਏ। ਕਿਉਂ ਪਏ? ਕਹਿੰਦੇ ਪਿਛਲੇ ਸਾਲ ਇਹਦਾ ਝਾੜ ਇਕੱਤੀ, ਬੱਤੀ, ਤੇਤੀ ਕੁਇੰਟਲ ਤੱਕ ਰਿਹਾ। ਆਪਾਂ ਨੇ ਉਹ ਚੀ ਉਹ ਚੀਜ਼ ਨੂੰ ਦੇਖ ਕੇ ਨਹੀਂ ਲਾਇਆ ਤੇ ਚੰਗੀ ਕਿਸਮ ਦੇਖ ਕੇ ਆਪਾਂ ਨੇ ਲਾਈ ਆ। ਦੋ ਸੌ ਬਾਈ ਵੀ ਬੀਜੀ ਹੈ ਤੇ ਚਾਰ ਏਕੜ ਆਪਾਂ ਨੇ D B W ਤਿੰਨ ਸੌ ਸਤਾਈ ਦੇ ਬੀਜੇ ਹੈਗੇ ਆ, ਕਿਉਂਕਿ ਹਾਲੇ ਇਹਦੇ ਉੱਪਰ ਫੰਗੀਸਾਈਡ ਤੇ ਐਨ ਪੀ ਕੇ ਕਰਨਾ ਹਲੇ ਜਿਹੜਾ ਬਾਕੀ ਹੈਗਾ ਤੇ ਕਿਸਮ ਨੂੰ ਹਲੇ ਪਾਣੀ ਜਿਹੜਾ ਲਾਇਆ ਹੋਇਆ। ਤੇ ਖਾਦ ਦੀ ਗੱਲ ਕਰੀਏ ਜੇ ਆਪਾਂ, ਡੀ ਏ ਪੀ ਜਿਹੜੀ ਮਿਲੀ ਨਹੀਂ ਸੀ, ਮਿਕਸ ਕਰਕੇ ਆਪਾਂ ਨੇ ਟੀ ਐਸ ਪੀ ਜਿਹੜੀ ਜ਼ੀਰੋ ਛਿਆਲੀ ਖਾਦ ਹੈ, ਆਪਾਂ ਨੇ ਉਹ ਵਰਤੀ ਸੀ। ਜ਼ੀਰੋ ਡਰਿੱਲ ਦੇ ਨਾਲ ਬੀਜੀ, ਬਿਆਲੀ ਤਰਤਾਲੀ ਕਿੱਲੋ ਜਿਹੜਾ ਸੀਡ ਪਾਇਆ, ਦੋ ਸਪਰੇਹਾਂ ਮੈਗਨੀ ਸਲਫੇਟ ਦੀਆਂ, ਇੱਕ ਵਾਰੀ ਜਿਹੜਾ ਸਲਫਰ ਦਿੱਤਾ। ਵੈਰਾਈਟੀ ਦੇ ਵਿੱਚ ਚੰਗੀਆਂ ਖਾਸੀਅਤਾਂ ਬੜੀਆਂ ਨੇ। ਵੈਰਾਈਟੀ ਇੱਕ ਤਾਂ ਸੋਹਣੀ ਬੜੀ ਲੱਗਦੀ ਹੈ। ਅੱਜ ਲਗਭਗ ਇੱਕ ਸੌ ਪੰਜ ਕੁ ਦਿਨ ਦੇ ਲਗਭਗ ਇਹ ਵੈਰਾਈਟੀ ਜਿਹੜੀ ਹੋ ਚੁੱਕੀ ਆ ਤੇ ਕੰਪਲੀਟ ਨਸਾਰਾ ਇਸ ਵੈਰਾਈਟੀ ਨੇ ਲੈ ਲਿਆ, ਕਿਉਂਕਿ ਇਹ ਨਸਾਰਾ ਪਚਾਨਵੇਂ ਦਿਨ ਤੋਂ ਲੈ ਕੇ ਇੱਕ ਸੌ ਪੰਜ ਸੱਤ ਦਿਨਾਂ ਤੱਕ ਕੰਪਲੀਟ ਕਰਦੀ ਹੈ। ਵਿੱਚ ਬਾਣਾ ਚ ਪਚਾਨਵੇਂ, ਛਿਆਨਵੇਂ, ਸੌ ਦਿਨ ਤੇ ਵੀ ਨਿਸਰ ਜਾਂਦੀ, ਕਿਤੇ ਪੰਜ ਚਾਰ ਦਿਨ ਮਗਰੋਂ ਨਿਸਰਦੀ। ਉੱਥੇ ਖੁਰਾਕ ਵੱਧ ਘੱਟ ਦਾ ਬਈ ਦੇਖੋ ਫਰਕ ਜਿਹੜਾ ਪੈ ਜਾਂਦਾ।
ਮੈਂ ਕੋਈ ਵੀ ਦੇਖੋ ਵੀਡੀਓ ਬਣਾਉਣਾ, ਆਪਾਂ ਕਦੇ ਵੀ ਪੈਸਿਆਂ ਪਿੱਛੇ ਭੱਜ ਕੇ, ਕਿਸੇ ਜ਼ਿਮੀਂਦਾਰ ਦੇ ਪਿੱਛੇ ਭੱਜ ਕੇ ਵੀਡੀਓ ਨਹੀਂ ਬਣਾਈ। ਜ਼ਿਆਦਾਤਰ ਤਾਂ ਮੈਂ ਕੋਸ਼ਿਸ਼ ਇਹੀ ਕਰਦਾ ਹੁੰਦਾ ਵੀ ਆਪਾਂ ਆਪਦੇ ਖੇਤ ਦੇ ਵਿੱਚੋਂ ਹੀ ਜਿਹੜੀ ਵੀਡੀਓ ਬਣਾਈਏ, ਕਿਉਂਕਿ ਜ਼ਿਆਦਾ ਕਿਸਾਨ ਆਪਣਾ ਦੇਖੋ ਆਪਾਂ ਨੂੰ ਪਸੰਦ ਕਰਦੇ ਆ, ਆਪਣੀ ਜਿਹੜੀ ਗੱਲਬਾਤ ਨੂੰ ਚੰਗਾ ਮੰਨਦੇ ਆ। ਉੱਥੇ ਆਪਾਂ ਚਲੇ ਵੀ ਜਾਂਦੇ ਹਾਂ, ਪਰ ਦੋ ਚਾਰ ਜ਼ਿਮੀਂਦਾਰਾਂ ਕੋਲ ਹੀ ਜਾਂਦੇ ਹਾਂ, ਕੋਈ ਆਪਾਂ ਉਹਨਾਂ ਤੋਂ ਪੈਸਾ ਲੈ ਕੇ ਨਹੀਂ ਕੰਮ ਕਰਦੇ, ਕਿਉਂਕਿ ਪਿਛਲੇ ਸਾਲ ਵੀ ਬੜੀ ਵੀਡੀਓ ਪਾਈਆਂ ਸੀ। ਅੱਜ ਮੈਂ ਆਪਦੇ ਖੇਤ ਵਿੱਚ ਚੌਥੀ ਪੰਜਵੀਂ ਵੀਡੀਓ ਪਾ ਰਿਹਾ, ਅੱਗੇ ਵੀ ਦੋ ਤਿੰਨ ਵੀਡੀਓ ਇਹਦੀਆਂ ਹੋਰ ਪੈਣਗੀਆਂ, ਕਿਉਂਕਿ ਵੈਰਾਈਟੀ ਦੇ ਵਿੱਚ ਖਾਸੀਅਤ ਬੜੀ ਹੈ, ਸ਼ੁਰੂਆਤੀ ਫੋਟ ਬੜੀ ਹੈ। ਵਿੱਚ ਕਿਸਾਨ ਭਰਾਵਾਂ ਦੇ ਇਹ ਸੱਤਰ ਦਿਨ ਦੇ, ਪਝੱਤਰ ਦਿਨ ਦੀ ਨਿੱਸਰ ਗਈ, ਕਹਿੰਦੇ ਬਾਈ ਯਾਰ ਇਹ ਤਾਂ ਵੈਰਾਈਟੀ ਫੇਲ ਹੈ, ਇਹ ਤਾਂ ਮੰਨ ਜੂਗੀ, ਇਹਨੇ ਤਾਂ ਬਸ ਖੂੰਜੇ ਲਾਉਣ ਵਾਲਾ ਕੰਮ ਕਰਤਾ। ਅਤੇ ਅੱਜ ਦੀ ਘੜੀ ਵੈਰਾਈਟੀ ਦੇਖੋ ਵਧੀਆ ਖੜ੍ਹੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਅੱਸੀ ਮਣ ਹੋ ਜੇ, ਮੇਰੇ ਪਝੱਤਰ ਮਣ ਹੋ ਜੇ, ਕਿਉਂਕਿ ਜਿੰਨਾ ਕੁ ਝਾੜ ਆਮ ਵੈਰਾਈਟੀਆਂ ਦਾ ਆਉਣਾ, ਝਾੜ ਉਨਾ ਕੁ ਇਹਦਾ ਆਉਣਾ, ਠੀਕ ਹੈ। ਜੇ ਚੰਗਾ ਦੇਖੋ ਮੌਸਮ, ਜਿਹੜੇ ਸਾਲ ਚੰਗਾ ਜ਼ਿਆਦਾ ਚੰਗਾ ਮੌਸਮ ਰਹਿ ਜਾਂਦਾ, ਸੱਠ ਮਣ, ਪੈਂਹਠ ਮਣ, ਸੱਤਰ ਮਣ 'ਤੇ ਵੀ ਕਣਕਾਂ ਚਲੀ ਜਾਂਦੀਆਂ ਨੇ। ਜਿਹੜੇ ਸਾਲਾਂ ਦੇ ਵਿੱਚ ਮੌਸਮ ਦੀ ਸਟ੍ਰੈਸ ਜ਼ਿਆਦਾ ਪੈ ਜਾਂਦੀ ਹੈ, ਉਹਨਾਂ ਸਾਲਾਂ ਦੇ ਵਿੱਚ ਪਚਵੰਜਾ ਮਣ, ਪੰਜਾਹ ਮਣ 'ਤੇ ਵੀ ਕਣਕਾਂ ਰਹਿ ਜਾਂਦੀਆਂ। ਕਹਿਣ ਦਾ ਭਾਵ ਵੀ ਹੋਰ ਵੈਰਾਈਟੀਆਂ ਦੇ ਬਰੋਬਰ ਝਾੜ ਦੇਣਾ ਇਹਨੇ। ਹੋ ਸਕਦਾ ਮਣ ਦੋ ਮਣ ਦੂਜਿਆਂ ਨੂੰ ਵਧਾ ਜੇ, ਪਰ ਉਹਨਾਂ ਦੇ ਨਾਲ ਇਹ ਨਹੀਂ ਹੈਗਾ ਵੀ ਤੁਹਾਨੂੰ ਘਾਟਾ ਨਹੀਂ ਦੇ ਕੇ ਜਾਊਗੀ। ਕੋਈ ਵੀ ਆਪਾਂ ਕਿਸਮ ਲਾਉਂਦੇ ਹਾਂ, ਆਪਾਂ ਚੰਗੀ ਸੋਚ ਕੇ ਲਾਉਂਦੇ ਹਾਂ, ਚੰਗੀ ਸੋਚ ਕੇ ਲਾਈ ਆ। ਹੁਣ ਤੱਕ ਪਰਮਾਤਮਾ ਦੀ ਕਿਰਪਾ ਹੈ, ਹੁਣ ਤੱਕ ਜਿਹੜੀ ਕਿਸਮ ਇਹ ਬੜੀ ਵਧੀਆ ਖੜ੍ਹੀ ਹੈ। ਆਪਾਂ ਨੇ ਕਿਸਾਨ ਦੇ ਕੋਲੋਂ ਹੀ ਜਿਹੜਾ ਸੀਡ ਲਿਆ ਸੀਗਾ, ਅਤੇ ਆਪਾਂ ਇੱਕ ਸੌ ਸਤਾਸੀ ਵੀ ਪਰਖ ਕੇ ਦੇਖੀ, ਦੋ ਸੌ ਬਾਈ ਵੀ ਪਰਖ ਕੇ ਦੇਖੀ, ਪਰ ਇਸ ਸਾਲ ਆਪਾਂ ਨੇ D B W ਤਿੰਨ ਸੌ ਸਤਾਈ ਵੀ ਹੈ, ਇਹ ਵੀ ਹੁਣ ਤੱਕ ਪਰਖ ਕੇ ਦੇਖ ਲਈ। ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਮੌਸਮ ਹੁੰਦਾ ਤਾਂ ਚੰਗਾ ਝਾੜ ਵੀ ਦੇ ਸਕਦੀ ਹੈ। ਜੇ ਮਾ ਮੌਸਮ ਮਾੜਾ ਰਹਿੰਦਾ, ਕਿਉਂਕਿ ਇਸ ਸਾਲ ਮੌਸਮ ਦੀ ਸਟ੍ਰੈਸ ਦਾ ਪ੍ਰਭਾਵ ਜਿਹੜਾ ਕਣਕਾਂ 'ਤੇ ਜ਼ਰੂਰ ਪੈਣਾ, ਜਿਹੜਾ ਝਾੜ ਮਣ ਦੋ ਮਣ ਘੱਟ ਸਕਦਾ, ਪਰ ਦੇ ਨਾਲੋਂ ਵਧਣ ਦੀ ਕਹਿੰਦੇ ਇਸ ਵਾਰ ਆਸ ਹੀ ਨਹੀਂ। ਚਲੋ ਪਰਮਾਤਮਾ ਦੀ ਮਰਜ਼ੀ ਹੈ, ਜੇ ਮੌਸਮ ਜ਼ਿਆਦਾ ਵਿਗੜਦਾ ਤਾਂ ਝਾੜ ਘੱਟ ਸਕਦਾ, ਚੰਗਾ ਮੌਸਮ ਲੱਗਦਾ ਤਾਂ ਝਾੜ ਵੱਧ ਸਕਦਾ। ਪਰ ਵੈਰਾਈਟੀ ਬੜੀ ਵਧੀਆ ਹੁਣ ਤੱਕ ਦੀ ਕਿਸਮ ਜਿਹੜੀ ਬੜੀ ਵਧੀਆ ਖੜ੍ਹੀ ਆ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿੰਨੀ ਕੁ D B W ਤਿੰਨ ਸੌ ਸਤਾਈ ਬੀਜੀ, ਹੁਣ ਤੱਕ ਕਿੰਨੀ ਕੁ ਵਧੀਆ ਕਿਸਮ ਰਹੀ ਹੈ। ਇਸ ਕਿਸਮ ਦੇ ਵਿੱਚ ਖਾਸੀਅਤ ਇਹ ਹੈ, ਇੱਕ ਤਾਂ ਬਾਈ ਡਿੱਗਦੀ ਨਹੀਂ ਮਾਂ ਦੇ ਪੁੱਤਾਂ ਨੇ। ਵਿੱਚ ਕਿਸਾਨਾਂ ਨੇ ਤਾਂ ਇਸ ਇਹ 'ਤੇ ਡਰਦਿਆਂ ਨੇ ਕਹਿੰਦੇ ਇਹ ਖਿੰਡ ਗਈ ਤੀ ਪੈਂਹਠ ਸੱਤਰ ਦਿਨ 'ਤੇ ਆ ਕੇ, ਲੀਹੋ ਸਨ ਵੀ ਚੱਕਤੀ ਮਾਂ ਦੇ ਪੁੱਤਾਂ ਨੇ। ਇਹਤੇ ਤਾਂ ਕਰਨੀ ਬਣਦੀ ਨਹੀਂ ਬਾਈ, ਇੱਕ ਸੌ ਸਤਾਸੀ ਦੀ ਕਰਨੀ ਬਣਦੀ ਹੈ, ਉਹੀ ਵੈਰਾਈਟੀ ਖਿੰਡਦੀ ਹੈ। ਆਪਾਂ ਨੇ ਕਦੇ ਬਾਈ 'ਤੇ ਵੀ ਨਹੀਂ ਕੀਤੀ, ਸਤਾਸੀ ਇੱਕ ਸਾਲ ਬੀਜੀ ਸੀ ਅਤੇ ਬਾਈ ਨੂੰ ਤੀਜਾ ਚੌਥਾ ਸਾਲ ਹੈ, ਸਤਾਈ ਪਹਿਲੇ ਸਾਲ ਬੀਜੀ ਹੈ, ਅਤੇ ਕੁਛ ਕੁ ਏਰੀਆ ਆਪਾਂ ਨੇ ਐਚ ਡੀ ਤੇਤੀ ਛਿਆਸੀ ਦਾ ਲਾਇਆ। ਧੰਨਵਾਦ।